ਕਲੋਨੀ ਪੁਲਿਸ ਸਟੇਸ਼ਨ 'ਚ ਰਜਿਸਟਰ ਹੋਈ ਸੀ, ਜਿਹਦੇ ਵਿੱਚ ਚਾਰ ਅਕਿਊਜ਼ਡ ਅਰੈਸਟ ਹੋਏ ਸੀ। ਦੋ ਸੌ ਸੱਤਰ ਗ੍ਰਾਮ ਹੈਰੋਇਨ, ਅਠਾਰਾਂ ਲੱਖ ਦੇ ਕਰੀਬ ਡਰੱਗ ਮਨੀ, ਲਗਜ਼ਰੀ ਗੱਡੀ ਤੇ ਉਹ ਸਾਰਾ ਬਰਾਮਦਗੀ ਸੀਗੀ। ਉਹਦੇ ਵਿੱਚ ਇੱਕ ਦੋਸ਼ੀ ਬਿੱਕਰ ਸਿੰਘ ਪੁੱਤਰ ਜਗਸੀਰ ਸਿੰਘ ਉਸ ਟਾਈਮ ਵਾਂਟਡ ਸੀ। ਉਹ ਰੀਸੈਂਟਲੀ ਆਗਰਾ ਦੇ ਵਿੱਚ ਫੜਿਆ ਗਿਆ ਸੀ। ਉਹਨੂੰ ਪ੍ਰੋਡਕਸ਼ਨ ਵਾਰੰਟ 'ਚ ਲਿਆ ਕੇ ਇੱਥੇ ਪੁੱਛਗਿੱਛ ਕੀਤੀ ਗਈ ਤੇ ਉਹਦੀ ਨਿਸ਼ਾਨਦੇਹੀ ਤੇ ਅਸੀਂ ਹੋਰ ਅੱਗੇ ਕਾਰਵਾਈ ਕਰਦੇ ਹਾਂ। ਇਹਦੇ ਵਿੱਚ ਫਰਦਰ ਬੈਕਵਰਡ ਲਿੰਕੇਜ ਦੇ ਵਿੱਚ ਇਨਵੈਸਟੀਗੇਟ ਕਰਦੇ ਹਾਂ। ਇਹਦੇ ਵਿੱਚ ਅਸੀਂ ਹੋਰ ਦੋਸ਼ੀ ਫੜੇ ਨੇ। ਉਹਦੇ ਵਿੱਚ ਟੋਟਲ ਤਿੰਨ ਦੋਸ਼ੀ ਅਸੀਂ ਹੁਣ ਹੋਰ ਅਰੈਸਟ ਕੀਤੇ ਨੇ ਤੇ ਇਹਨਾਂ ਤੋਂ ਟੋਟਲ ਇੱਕ ਕਰੋੜ ਅਠੱਤਰ ਲੱਖ ਦੀ ਜਿਹੜੀ ਡਰੱਗ ਮਨੀ ਹੈ, ਉਹ ਰਿਕਵਰ ਹੋਈ ਹੈ। ਤੇ ਇਸ ਤੋਂ ਇਲਾਵਾ ਇੱਕ ਦੋਸ਼ੀ ਸਨੀ ਦਿਆਲ, ਕਿੰਦਰਬੀਰ ਸਿੰਘ ਉਰਫ ਸਨੀ ਦਿਆਲ, ਜਿਹੜਾ ਹੁਣ ਇਸ ਟਾਈਮ ਯੂ ਐਸ ਏ ਦੇ ਵਿੱਚ ਬੈਠਾ ਆ, ਸਾਰਾ ਡਰੱਗਸ ਦਾ ਨੈਟਵਰਕ ਚਲਾ ਰਿਹਾ ਹੈ, ਉਹ ਵੀ ਇਹਦੇ ਵਿੱਚ ਨੋਮੀਨੇਟਡ ਹੈਗਾ।
ਗਾਂਧੀ ਸਾਹਿਬ।
ਇਹਨਾਂ ਤੇ ਪਹਿਲਾਂ ਪਰਚੇ ਦਰਜ ਹੈਗੇ। ਜਿਹੜੇ ਪਹਿਲਾਂ ਚਾਰ ਅਕਿਊਜ਼ਡ ਫੜੇ ਗਏ ਸੀ, ਉਹਨਾਂ ਤੇ ਵੀ ਪਹਿਲਾਂ N D P S act ਦੇ ਤਹਿਤ ਮੁਕੱਦਮੇ ਦਰਜ ਸੀ। ਹੁਣ ਜਿਹੜੇ ਦੋਸ਼ੀ ਫੜੇ ਹੈ, ਬਿੱਕਰ ਸਿੰਘ, ਉਹ ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ। ਇਸ ਤੋਂ ਇਲਾਵਾ ਤਾਰਾ ਚੰਦ ਪਾਰਿਕ, ਜਿਹੜਾ ਲੁਧਿਆਣੇ ਤੋਂ ਅਰੈਸਟ ਕੀਤਾ ਗਿਆ ਹੈ, ਜਿਹੜਾ ਡਰੱਗ ਮਨੀ ਨੂੰ ਬਾਹਰ ਭੇਜਣ ਦਾ ਕੰਮ ਕਰਦਾ ਸੀ, ਉਹ ਤੇ ਪਹਿਲਾਂ ਕੋਈ ਮੁਕੱਦਮੇ ਦਰਜ ਹੈ ਨਹੀਂ। ਸਿਮਿਲਰਲੀ ਅੰਮ੍ਰਿਤਸਰ ਤੋਂ ਜਿਹੜੇ ਦੋ ਅਕਿਊਜ਼ਡ ਅਰੈਸਟ ਹੋਏ, ਉਹਨਾਂ ਤੇ ਵੀ ਕੋਈ ਮੁਕੱਦਮਾ ਦਰਜ ਨਹੀਂ।
ਸਰ, ਬਿੱਕਰ ਬਿੱਕਰ ਸਿੰਘ ਸਰ ਕਿਸੇ ਪੋਲੀਟੀਕਲ ਪਾਰਟੀ ਦੇ?
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਹਜੇ ਸਾਰੀ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਔਨਗੋਇੰਗ ਹੈ ਤੇ ਇਹਦੇ ਵਿੱਚ ਹੋਰ ਜਿਹੜੇ ਵੀ ਕੋਈ ਅਕਿਊਜ਼ਡ ਹੈਗਾ, ਜਿਹੜੇ ਵੀ ਕਿਸੇ ਦਾ ਰੋਲ ਸਾਹਮਣੇ ਆਊਗਾ, ਉਹਨਾਂ ਤੇ ਵੀ ਅਸੀਂ ਬਣਦੀ ਕਾਰਵਾਈ ਕਰਾਂਗੇ।
ਇਹ ਏਟੀਐਮ ਏਟੀਐਮਾਂ ਤੋਂ ਇਲਾਵਾ ਜਿਹੜਾ ਹਵਾਲਾ ਦਾ ਵੀ ਕੰਮ ਸੀਗਾ ਜੀ ਨਾਲ ਇਹਦਾ?
ਗਾਂਧੀ ਸਾਹਿਬ, ਗਾਂਧੀ, ਇੱਕ ਮਿੰਟ, ਇੱਕ ਮਿੰਟ।
ਏਟੀਐਮ ਤੇ ਨੇ ਪੱਟੇ ਪੱਟੇ ਸੀਗੇ।
ਹਾਂਜੀ,
ਹਵਾਲਾ ਦਾ ਕੰਮ ਵੀ ਇਹ ਕਰਦਾ ਸੀ?
ਅੱਜ ਜਿਹੜੀ ਡਰੱਗ ਮਨੀ ਹੈ, ਜਿਹੜੇ ਡਰੱਗ ਸਮਗਲਰਸ ਨੇ, ਉਹ ਆਪਣੀ ਸਾਰੀ ਡਰੱਗ ਮਨੀ ਇਹਨੂੰ ਦਿੰਦੇ ਸੀ, ਫਿਰ ਆਪਣੇ ਚੈਨਲਸ ਯੂਜ਼ ਕਰਕੇ ਉਹ ਡਰੱਗ ਮਨੀ ਨੂੰ ਬਾਹਰ ਭੇਜਣ ਦਾ ਕੰਮ ਕਰਦਾ ਸੀ।
ਸਰ, ਇਹਦੇ ਵਿੱਚ ਕੋਈ ਪਾਕਿਸਤਾਨ ਦਾ ਲਿੰਕ ਵੀ ਹੈ?
ਅੱਜ ਅੰਮ੍ਰਿਤਸਰ ਦੇ ਵਿੱਚ ਵੀ ਇੱਕ ਉਹਨਾਂ ਨੇ ਖੁਲਾਸਾ ਕੀਤਾ ਹੈ। ਉਹਦੇ ਵਿੱਚ ਵੀ ਚਾਰ ਕਿਲੋ ਦੇ ਕਰੀਬ ਹੈਰੋਇਨ ਫੜੀ ਗਈ ਹੈ। ਉਹਦੇ ਵਿੱਚ ਜਿਹੜੇ ਸਮਗਲਰ ਹੈਗੇ, ਉਹ ਇਹਨਾਂ ਦੇ ਨਾਲ ਲਿੰਕਡ ਹੀ ਹੈਗੇ। ਜਿਹੜੇ ਹੁਣ ਅੰਮ੍ਰਿਤਸਰ ਦੇ ਦੋਸ਼ੀ ਅਕਿਊਜ਼ਡ ਅਸੀਂ ਫੜੇ ਹੈ, ਉਹ ਆਪਣੀ ਡਰੱਗ ਮਨੀ ਜਿਹੜੀ ਹੈ, ਉਹ ਇਹਨਾਂ ਨੂੰ ਦਿੰਦੇ ਸੀ, ਇਹਨਾਂ ਦੇ ਥਰੂ ਸਨੀ ਦਿਆਲ ਕੋਲ ਬਾਹਰ ਪਹੁੰਚ ਨਹੀਂ ਕਰਦੇ ਸੀ। ਪਾਕਿਸਤਾਨ ਤੋਂ ਹੀ ਜਿਹੜਾ ਡਰੱਗਸ ਹੈ, ਉਹ ਆ ਰਿਹਾ ਹੈ। ਜਿਹੜਾ ਪਹਿਲਾਂ ਵੀ ਅਸੀਂ ਜਿਹੜੇ ਦੋਸ਼ੀ ਫੜੇ ਸੀ, ਉਸ ਟਾਈਮ ਵੀ ਅਸੀਂ ਡਿਸਕਲੋਜ਼ ਕੀਤਾ ਸੀ ਪ੍ਰੈਸ ਨੂੰ ਕਿ ਇਹ ਡਰੋਨ ਰਾਹੀਂ ਡਰੱਗ ਹੈਰੋਇਨ ਬਾਹਰੋਂ ਮੰਗਾਉਂਦੇ ਨੇ ਤੇ ਉਸ ਤੋਂ ਬਾਅਦ ਜਿਹੜੀ ਡਰੱਗ ਮਨੀ ਹੈ, ਉਹ ਯੂ ਐਸ ਏ ਭੇਜਦੇ ਆ। ਇਹਦੇ ਵਿੱਚ ਅਸੀਂ ਫਰਦਰ ਇਨਵੈਸਟੀਗੇਟ ਕਰਦੇ ਹਾਂ। ਜਿਹੜਾ ਹਵਾਲਾ ਦਾ ਨੈਟਵਰਕ ਹੈ, ਜਿਹਦੇ ਥਰੂ ਡਰੱਗ ਮਨੀ ਬਾਹਰ ਜਾਂਦੀ ਹੈ, ਉਹ ਸਾਰਾ ਅਸੀਂ ਬਸਟ ਕੀਤਾ ਹੈ। ਇਹਦੇ ਵਿੱਚ ਜਿਹੜੀ ਸਾਡੀ ਸੀ ਆਈ ਏ ਦੀ ਟੀਮ ਹੈ, ਇੰਚਾਰਜ ਸੀ ਆਈ ਏ ਵਨ ਤੇ ਇਹਨਾਂ ਦੀ ਟੀਮ ਨੇ ਬੜਾ ਵਧੀਆ ਸ਼ਲਾਘਾਯੋਗ ਕੰਮ ਕੀਤਾ ਹੈ।
ਇਹ ਹਵਾਲਾ ਦੇ ਕਾਰੋਬਾਰ ਨੂੰ ਸਰ ਡਰੱਗ ਮਨੀ ਦੇ ਵਿੱਚ ਕਨਵਰਟ ਕੀਤਾ ਗਿਆ ਜਾਂ ਹੈ ਹੀ ਐਕਚੁਅਲ ਦੇ ਵਿੱਚ ਡਰੱਗ ਮਨੀ?
ਆਹ ਡਰੱਗ ਮਨੀ ਹੀ ਹੈ ਜਿਹੜੀ ਡਰੱਗ ਸਮਗਲਰਾਂ ਤੋਂ ਕਲੈਕਟ ਕਰਕੇ ਹਵਾਲਾ ਦੇ ਰਾਹੀਂ ਇਹ ਪਾਰ ਭੇਜੀ ਜਾਂਦੀ ਹੈ।
ਸਰ, ਇਹ ਰਹਿਣ ਵਾਲੇ
ਇਹ ਲੁਧਿਆਣਾ ਤੋਂ ਬਰਾਮਦ ਕੀਤੀ ਹੈ, ਤਾਰਾ ਚੰਦ ਪਾਰਕ ਹੈ ਜੋ ਜਿਹੜਾ ਹੈਗਾ ਪਾਰਕ ਸੀ।
ਹਾਂਜੀ ਹਾਂਜੀ
ਸਰ, ਇਹ ਰਹਿਣ ਵਾਲੇ ਕਿੱਥੋਂ ਦੇ ਆ ਜੀ?
ਤਾਰਾ ਚੰਦ ਪਾਰਿਕ ਲੁਧਿਆਣਾ ਦਾ ਰਹਿਣ ਵਾਲਾ ਹੈ, ਸਿਮਰਨਜੀਤ ਉਰਫ ਸਿਮਰ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਹਰਮਿੰਦਰ ਸਿੰਘ ਵੀ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ ਤੇ ਕਿੰਦਰਬੀਰ ਸਿੰਘ ਉਰਫ ਸਨੀ ਦਿਆਲ, ਜਿਹੜਾ ਇਸ ਟਾਈਮ ਯੂ ਐਸ ਏ ਦੇ ਵਿੱਚ ਬੈਠਿਆ ਹੋਇਆ ਹੈ, ਉਹ ਪੱਟੀ, ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ।
ਇਹਨਾਂ ਦੇ ਕੋਈ ਲੁੱਕਆਊਟ ਨੋਟਿਸ ਜਾਰੀ ਕੀਤਾ?
ਉਹ ਹਜੇ ਸਾਰਾ ਕਰਨ ਰਹੇ ਹਾਂ, ਜਿਹੜਾ ਬਾਹਰ ਬੈਠਿਆ ਹੋਇਆ ਉਹਨਾਂ ਦੀ ਐਲ ਓ ਸੀ ਵਗੈਰਾ ਸਾਰੀ ਅਸੀਂ ਜਾਰੀ ਕਰਾਉਣ ਰਹੇ ਹਾਂ। ਉਹ ਸਾਡਾ ਪ੍ਰੋਸੈਸ ਸਾਡਾ ਚੱਲਣ ਰਿਹਾ ਹੈ।
ਹੁਣ ਕੁੱਲ ਕਿੰਨੀਆਂ ਗ੍ਰਿਫਤਾਰੀਆਂ ਹੋ ਗਈਆਂ ਟੋਟਲ?
ਇਹਦੇ ਵਿੱਚ ਹਜੇ ਤੱਕ ਐਫ ਆਈ ਆਰ ਰਜਿਸਟਰ ਹੋਣ ਤੋਂ ਲੈ ਕੇ ਹੁਣ ਤੱਕ ਅੱਠ ਅਕਿਊਜ਼ਡ ਅਰੈਸਟ ਹੋ ਗਏ, ਇੱਕ ਅਕਿਊਜ਼ਡ ਦੀ ਅਰੈਸਟ ਬਾਕੀ ਹੈ। ਬਾਕੀ ਵੀ ਕਾਫੀ ਸਾਰੇ ਅਕਿਊਜ਼ਡ ਅਸੀਂ ਆਇਡੈਂਟੀਫਾਈ ਕਰ ਲਏ ਨੇ, ਮੁਕੱਦਮੇ ਦੇ ਵਿੱਚ ਉਹ ਨਾਮਜ਼ਦ ਵੀ ਹੈਗੇ, ਪਰ ਸਾਡੀ ਇਨਵੈਸਟੀਗੇਸ਼ਨ 'ਚ ਕੋਈ ਪ੍ਰਭਾਵ ਨਾ ਪਏ, ਉਹਦੇ ਕਰਕੇ ਅਸੀਂ ਨਾਂ ਡਿਸਕਲੋਜ਼ ਨਹੀਂ ਕਰ ਰਹੇ। ਕਾਫੀ ਅਕਿਊਜ਼ਡ ਅਸੀਂ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਨੇ ਜਿਹੜੇ ਹਵਾਲਾ ਦੇ ਰਾਹੀਂ ਡਰੱਗ ਮਨੀ ਨੂੰ ਬਾਹਰ ਭੇਜਦੇ ਹੈ ਤੇ ਡਰੱਗ ਸਮਗਲਿੰਗ ਦਾ ਕੰਮ ਕਰਦੇ ਹੈ, ਪਾਕਿਸਤਾਨ ਤੋਂ ਜਿਹੜੇ ਡਰੱਗਸ ਮੰਗਵਾਉਂਦੇ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੀ ਅਰੈਸਟ ਹੋਣ ਦੀ ਪੂਰੀ ਪੋਸੀਬਿਲਿਟੀ ਹੈਗੀ ਹੈ।
ਸਰ, ਕੋਈ
ਸਰ, ਇਹ ਆਰਮ ਆਰਮਜ਼ ਐਕਟ ਦੇ ਤਹਿਤ ਪਰਚੇ ਦਰਜ ਨੇ ਐਨਡੀਪੀਐਸ ਦੇ ਨਾਲ, ਕੀ ਕੋਈ ਗੈਂਗਸਟਰ ਦਾ ਜਾਂ ਕੋਈ ਹੋਰ ਲਿੰਕ ਇਹਨਾਂ ਦਾ ਕੋਈ?
ਕਿਸੇ ਗੈਂਗ ਦੇ ਨਾਲ ਇਹਨਾਂ ਦਾ ਜਿਹੜਾ ਹਜੇ ਤੱਕ ਲਿੰਕ ਸਾਹਮਣੇ ਨਹੀਂ ਆਇਆ, ਲੇਕਿਨ ਇਹਨਾਂ ਦਾ ਮੇਨ ਕੰਮ ਡਰੱਗਸ ਦਾ ਹੀ ਹੈਗਾ ਹੈ ਜਿਹੜਾ ਹਜੇ ਤੱਕ ਸਾਹਮਣੇ ਆਇਆ। ਇੰਟਰਨੈਸ਼ਨਲ ਡਰੱਗ ਰੈਕੇਟ ਹੈਗਾ ਆਹ, ਪਾਕਿਸਤਾਨ ਤੋਂ ਡਰੱਗਸ ਮੰਗਵਾਉਂਦੇ ਹੈ, ਜਿਹੜੀ ਡਰੱਗ ਮਨੀ ਹੈ ਉਹ ਫਿਰ ਯੂ ਐਸ ਏ ਭੇਜਦੇ ਹੈ, ਯੂ ਐਸ ਏ ਤੋਂ ਵਾਪਸ ਪਾਕਿਸਤਾਨ ਰੂਟ ਹੁੰਦੀ ਹੈ। ਇੰਟਰਨੈਸ਼ਨਲ ਇੱਕ ਡਰੱਗ ਸਮਗਲਿੰਗ ਤੇ ਹਵਾਲਾ ਦਾ ਨੈਟਵਰਕ ਹੈਗਾ ਹੈ ਇਹਦਾ।
ਇਸ ਪੂਰੇ ਰੈਕਟ ਦੇ ਵਿੱਚ ਜਿਹੜੇ ਡਿਲੀਵਰੀ ਮੈਨ ਦਾ ਕੰਮ ਕਰਦੇ, ਉਹ ਕਿੰਨੇ ਜਣੇ ਨੇ? ਜਿਹੜੇ ਸਿਰਫ ਪੈਸਾ ਫੜਦੇ ਨੇ, ਅੱਗੇ ਦਿੰਦੇ ਨੇ?
ਉਹਨਾਂ ਦੇ ਵਿੱਚੋਂ ਹਜੇ ਤੱਕ ਅਸੀਂ ਤਿੰਨ ਅਕਿਊਜ਼ਡ ਅਰੈਸਟ ਕੀਤੇ ਹੈ, ਦੋ ਅੰਮ੍ਰਿਤਸਰ ਤੋਂ, ਇੱਕ ਲੁਧਿਆਣੇ ਤੋਂ। ਇਸ ਤੋਂ ਇਲਾਵਾ ਤਿੰਨ ਅਕਿਊਜ਼ਡ ਹੋਰ ਸਾਡੇ ਆਇਡੈਂਟੀਫਾਈਡ ਨੇ। ਉਸ ਤੋਂ ਇਲਾਵਾ ਦਿੱਲੀ ਦੇ ਵੀ ਕੁਝ ਅਕਿਊਜ਼ਡ ਹੈਗੇ ਨੇ, ਕੁਝ ਲੁਧਿਆਣੇ ਦੇ ਤੇ ਕੁਝ ਅੰਮ੍ਰਿਤਸਰ ਦੇ, ਜਿਨ੍ਹਾਂ ਦਾ ਨਾਂ ਅਸੀਂ ਡਿਸਕਲੋਜ਼ ਨਹੀਂ ਕਰਨ ਦੇ, ਪਰ ਹੋਰ ਕਾਫੀ ਜਣੇ ਹੈਗੇ ਨੇ ਜਿਨ੍ਹਾਂ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ ਹੈ। ਜਲਦੀ ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ। ਹੁਣ ਵੀ ਸਾਡੀ ਟੀਮ ਜਿਹੜੀ ਹੈ, ਸਾਡੀ ਟੀਮਸ ਇਹਨਾਂ ਤੇ ਚੌਵੀ ਸੱਤ ਵਰਕ ਕਰਨ ਦੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਇਹਦੇ ਵਿੱਚ ਗ੍ਰਿਫਤਾਰੀਆਂ ਤੇ ਰਿਕਵਰੀ ਹੋ ਸਕਦੀ ਹੈ।
ਕੰਪੀਟੀਟਿਵ ਅਥਾਰਟੀਜ਼ ਨੂੰ ਵੀ ਇਹਨਾਂ ਦਾ?
ਹਾਂਜੀ, ਜਿਹੜੀ ਡਰੱਗ ਮਨੀ ਪਹਿਲਾਂ ਅਸੀਂ ਰਿਕਵਰ ਕੀਤੀ ਸੀ, ਉਹਦਾ ਅਸੀਂ ਕੇਸ ਤਿਆਰ ਕਰਕੇ ਅਠਾਹਠ ਐਫ ਦੇ ਅੰਡਰ ਕੰਪੀਟੈਂਟ ਅਥਾਰਟੀ ਨੂੰ ਭੇਜਿਆ ਸੀ। ਹੁਣ ਵੀ ਇਹਨਾਂ ਦੀ ਸਾਰੀ ਪ੍ਰਾਪਰਟੀ ਅਸੀਂ ਆਇਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਨੂੰ ਇਹਨਾਂ ਦਾ ਕੇਸ ਭੇਜਣ ਰਹੇ ਹਾਂ।
ਸਰ, ਜਿਹੜਾ ਬਿੱਕਰ ਸਿੰਘ ਹੈਗਾ, ਉਹਦਾ ਪੋਲੀਟੀਕਲ ਨਾਲ ਕੋਈ ਸੰਬੰਧ ਸੀ?
ਉਹਦੇ ਬਾਰੇ ਹਜੇ ਮੈਂ ਕੁਝ ਕਮੈਂਟ ਨਹੀਂ ਕਰਨਾ ਚਾਹੁੰਦਾ।
ਬਿੱਕਰ ਸਿੰਘ ਹੀ ਇਕੱਲਾ ਕਰਦਾ ਸੀ ਪੇਮੈਂਟ ਆਪ ਵੀ ਕਿ ਨਾਲ ਹੋਰ ਵੀ ਨੇ?
ਬਿੱਕਰ ਸਿੰਘ ਦੇ ਨਾਲ ਜਿਹੜਾ ਤਾਰਾ ਚੰਦ ਪਾਰੀਖ ਹੈ ਲੁਧਿਆਣੇ ਦਾ, ਉਹ ਸਾਰੀ ਡਰੱਗ ਮਨੀ ਕਲੈਕਟ ਕਰਕੇ ਅੱਗੇ ਮਲਟੀਪਲ ਹਵਾਲਾ ਦੇ ਚੈਨਲਸ ਦੇ ਥਰੂ ਬਾਹਰ ਭੇਜਦਾ ਸੀ।
ਬਿੱਕਰ ਦਾ ਕੀ ਰੋਲ ਸੀ?
ਉਹ ਡਰੱਗ ਮਨੀ ਸਾਰੀ ਕਲੈਕਟ ਕਰਕੇ ਉਹਦੇ ਕੋਲ ਪਹੁੰਚ ਨਹੀਂ ਕਰਦਾ ਸੀ ਤੇ ਆਪਣਾ ਜਿਹੜਾ ਹਿੱਸਾ ਹੈ ਉਹ ਵਿੱਚ ਰੱਖਦਾ ਸੀ ਤੇ ਆ ਇਸ ਸਾਰੇ ਨੈਟਵਰਕ ਦੇ ਵਿੱਚ ਮੇਨ ਕੜੀ ਸੀ।
ਤੇ ਜਿਹੜਾ ਬਾਹਰੋਂ ਹੈਰੋਇਨ ਆਉਂਦੀ ਸੀ, ਉਹ 'ਚ ਵੀ ਬਿੱਕਰ ਦਾ ਕੋਈ ਰੋਲ ਸੀ, ਮੰਗਵਾਉਂਦੀ ਸੀ?
ਹਾਂਜੀ, ਆ ਉਹਦੇ ਨਾਲ ਲਿੰਕਡ ਹੀ ਹੈ। ਜਿਹੜਾ ਬਾਹਰ ਅਕਿਊਜ਼ਡ ਬੈਠਿਆ ਸਨੀ ਦਿਆਲ, ਉਹਦੇ ਨਾਲ ਆ ਪੂਰਾ ਲਿੰਕਡ ਹੈਗਾ।
ਨਹੀਂ ਮੰਗਵਾਉਂਦੀ।
ਸਨੀ ਦਿਆਲ ਜਿਹੜਾ ਅਕਿਊਜ਼ਡ ਮੇਨ ਬਾਹਰ ਬੈਠਿਆ ਹੋਇਆ ਇਸ ਟਾਈਮ, ਜਿਹੜਾ ਨੈਟਵਰਕ ਚਲਾ ਰਿਹਾ ਹੈਰੋਇਨ ਦਾ।
ਬਿੱਕਰ ਸਿੰਘ ਆ-
ਸਰ, ਜਿਹੜੇ ਆਇਡੈਂਟੀਫਾਈ ਹੋਏ ਆ ਅਦਰ ਸਟੇਟ ਦੀ ਪੁਲਿਸ ਨਾਲ ਮਿਲ ਕੇ ਵੀ ਫਿਰ ਉੱਥੇ
ਹਾਂਜੀ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਹੋਰ ਵੀ ਇਹਦੇ ਵਿੱਚ ਗ੍ਰਿਫਤਾਰੀਆਂ ਕਰਾਂਗੇ। ਜਿਹੜੇ ਦਿੱਲੀ ਦੇ ਹੈਗੇ ਹੋਰ ਕੁਛ ਅਕਿਊਜ਼, ਜਿਹੜੇ ਹਵਾਲਾ ਦੇ ਥਰੂ ਆ ਡਰੱਗ ਮਨੀ ਬਾਹਰ ਭੇਜਦੇ, ਉਹਨਾਂ ਨੂੰ ਉਹ ਨਾਲ ਹੀ ਅਸੀਂ ਕਰਾਂਗੇ ਸਾਰਾ।
ਇਹ ਜਿਹੜਾ ਸਰ ਤੁਸੀਂ ਵਪਾਰੀ ਫੜਿਆ ਹੈ, ਇਹਦਾ ਕੋਈ ਬ੍ਰਦਰ ਹੈ ਦਿੱਲੀ 'ਚ ਰਹਿੰਦਾ ਜਿਹੜਾ ਨੈਟਵਰਕ ਚਲਾ ਰਿਹਾ ਸੀ?
ਇਹਨੇ ਆਪਣੀ ਪੁੱਛਗਿੱਛ ਦੇ ਵਿੱਚ ਕਾਫੀ ਬੰਦਿਆਂ ਦੇ ਨਾਂ ਦੱਸੇ ਨੇ ਇਹਦੇ ਲਿੰਕਡ ਵਾਲੇ, ਤੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕਰਾਂਗੇ, ਅਰੈਸਟ ਕਰਾਂਗੇ।
ਇਹ ਸੂਤਰਾਂ ਤੋਂ ਇਹ ਵੀ ਪਤਾ ਲੱਗ ਰਿਹਾ ਨਾ, ਇਹਦਾ ਇੱਕ ਬ੍ਰਦਰ ਹੈ, ਉਹਦੇ ਕੋਲ ਜਿਹੜਾ ਹੈ ਕਾਫੀ ਮਾਤਰਾ ਦੇ ਵਿੱਚ ਜਿਹੜੀ ਹੈ ਇਹਦੀ ਹਵਾਲਾ ਕਾਰੋਬਾਰ ਦੀ ਰਾਸ਼ੀ ਹੈ ਜਿਹਨੂੰ ਡਰੱਗ ਮਨੀ 'ਚ ਕਨਵਰਟ ਕੀਤਾ ਜਾ ਰਿਹਾ।
ਉਹ ਹਜੇ ਸਾਡੀ ਇਨਵੈਸਟੀਗੇਸ਼ਨ ਔਨਗੋਇੰਗ ਹੈਗੀ ਹੈ, ਉਹ ਕੰਪਲੀਟ ਹੋਣ ਤੋਂ ਬਾਅਦ ਤੁਹਾਨੂੰ ਦੱਸ ਦੇਵਾਂਗੇ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਦੋਸ਼ੀਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ?
ਅਸੀਂ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਹੈ। ਇਹਨਾਂ ਨੂੰ ਅੱਜ ਜਿਹੜੇ ਅੰਮ੍ਰਿਤਸਰ ਤੋਂ ਦੋ ਅਕਿਊਜ਼ਡ ਫੜੇ ਨੇ, ਉਹਨਾਂ ਨੂੰ ਅੱਜ ਪੇਸ਼ ਕਰਕੇ ਕੋਰਟ ਦੇ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਾਂਗੇ। ਉਹਨਾਂ ਦੀ ਅਸੀਂ ਜਿਹੜੀ ਹੈ ਚੰਗੀ ਤਰ੍ਹਾਂ ਪੁੱਛਗਿੱਛ ਕਰਾਂਗੇ ਤਾਂ ਕਿ ਹੋਰ ਜਿਹੜੇ ਇਹਦੇ ਵਿੱਚ ਇਨਵੋਲਵ ਹੈਗੇ ਡਰੱਗਸ ਤੇ ਹਵਾਲਾ ਨੈਟਵਰਕ, ਜਿਹੜੇ ਡਰੱਗ ਮਨੀ ਨੂੰ ਬਾਹਰ ਭੇਜਦੇ ਆ ਤੇ ਪਾਕਿਸਤਾਨੋਂ ਜਿਹੜੇ ਡਰੱਗਸ ਮੰਗਾਉਂਦੇ ਆ, ਉਹਦੇ ਵਿੱਚ ਜਿਹੜੇ ਹੋਰ ਦੋਸ਼ੀ ਇਨਵੋਲਵ ਹੈਗੇ, ਉਹਨਾਂ ਨੂੰ ਅਸੀਂ ਅਰੈਸਟ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜਿਹੜਾ ਬਿੱਕਰ ਸਿੰਘ ਹੈ ਜੀ, ਉਹਨੂੰ ਹੋਰ ਸੂਬੇ ਤੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ ਏਟੀਐਮ ਤੋੜਨ ਦੇ ਜਿਹੜੇ ਉੱਥੇ। ਇਹ ਲਿੰਕ ਕਿਸ ਤਰ੍ਹਾਂ ਬਣ ਰਿਹਾ? ਇੱਕ ਪਾਸੇ ਏਟੀਐਮ ਤੋੜ ਰਿਹਾ, ਦੂਸਰੇ ਪਾਸੇ ਹਵਾਲਾ ਦਾ ਕਾਰੋਬਾਰ ਕਰ ਰਿਹਾ। ਕੋਈ ਜੇ ਏਟੀਐਮ ਦੀ ਵੀ ਗੱਲ ਕੀਤੀ ਤਾਂ ਬਹੁਤੇ ਪੈਸੇ ਨਹੀਂ ਹੁੰਦੇ, ਲੱਖਾਂ ਦੇ ਵਿੱਚ ਲਾ ਲਓ, ਇਹ ਤਾਂ ਕਰੋੜਾਂ ਰੁਪਏ ਦੀ ਬਰਾਮਦਗੀ ਹੋ ਗਈ।
ਇਹਨਾਂ ਦੇ ਨਾਲ ਹੀ ਇੱਕ ਜੁੜਿਆ ਹੋਇਆ ਸਵਾਲ, ਉਦੋਂ ਕੀ ਕਨਫਰਮ ਹੋਇਆ ਸੀ ਕਿ ਇਹਨੇ ਕਿਸੇ ਦੀ ਹਵਾਲਾ ਦੀ ਰਾਸ਼ੀ ਸੀ ਜਿਹੜੀ ਖੁਰਦ ਬੁਰਦ ਕੀਤੀ ਸੀ ਕਿਸੇ ਵੀਆਈਪੀ ਬੰਦੇ ਨੇ, ਉਹਦੇ ਤਹਿਤ ਉਹਨਾਂ ਨੇ ਵੀਆਈਪੀ ਬੰਦੇ ਨੇ ਇਹਨੂੰ ਇਸ ਮਾਮਲੇ ਦੇ ਵਿੱਚ ਫਸਾ ਕੇ ਸਾਰਾ ਜਾਲ ਬੁਣਿਆ। ਕੀ ਇਹ ਗੱਲ ਸਹੀ ਹੈ?
ਜਦੋਂ ਐਫ ਆਈ ਆਰ ਰਜਿਸਟਰ ਹੋਈ ਸੀ, ਉਹਦੇ ਵਿੱਚ ਜਿਹੜੇ ਚਾਰ ਦੋਸ਼ੀ ਅਰੈਸਟ ਹੋਏ ਸੀ, ਉਸ ਟਾਈਮ ਹੀ ਇਹਨੂੰ ਉਹਨਾਂ ਦੀ ਪੁੱਛਗਿੱਛ ਦੇ ਬੇਸਿਸ ਤੇ ਜਿਹੜੇ ਸਾਡੇ ਕੋਲ ਐਵੀਡੈਂਸ ਹੋਰ ਵੀ ਆਏ ਸੀ, ਉਹਨਾਂ ਦੀ ਕੁਐਸਚਨਿੰਗ, ਉਸ ਤੋਂ ਇਲਾਵਾ ਸਾਡੇ ਕੋਲ ਹੋਰ ਵੀ ਲਿੰਕ ਐਵੀਡੈਂਸ ਸੀ, ਉਹਦੇ ਬੇਸਿਸ ਤੇ ਹੀ ਇਹਨੂੰ ਉਸ ਟਾਈਮ ਨੋਮੀਨੇਟ ਕੀਤਾ ਗਿਆ ਸੀ। ਤੇ ਜਦੋਂ ਹੁਣ ਇਹਨੂੰ ਆਗਰਾ ਤੋਂ ਪ੍ਰੋਟੈਕਸ਼ਨ ਵਾਰੰਟ ਤੇ ਲਿਆ ਕੇ ਇਹਦੀ ਪੁੱਛਗਿੱਛ ਕੀਤੀ ਗਈ, ਇਹਦੀ ਨਿਸ਼ਾਨਦੇਹੀ ਤੇ ਇਹ ਸਾਰਾ ਜਿਹੜਾ ਡਰੱਗ ਮਨੀ ਦਾ ਨੈਟਵਰਕ ਹੈ ਉਹ ਸਾਰਾ ਕਲੀਅਰ ਹੋ ਗਿਆ ਹੈ।
ਉਹ ਵੀਆਈਪੀ ਬੰਦੇ ਦਾ ਪਤਾ ਲੱਗਿਆ ਹੀ ਕੌਣ ਹੈ?
ਇੱਕ ਜਿਸ ਤਰ੍ਹਾਂ ਪੋਲੀਟੀਕਲ ਇਹਦੇ ਲਿੰਕ ਰਹੇ ਨੇ ਪਿਛਲੀਆਂ ਸਰਕਾਰਾਂ ਦੇ ਵਿੱਚ ਜਾਂ ਉਹ ਵੀ ਹੈ, ਕਾਫੀ ਗੱਲਾਂ ਜਿਹੜੀਆਂ ਹੈਗੀਆਂ ਸ਼ਹਿਰ ਦੇ ਵਿੱਚ ਸੁਣਨ ਨੂੰ ਮਿਲ ਰਹੀਆਂ ਬਿੱਕਰ ਸਿੰਘ ਬਾਰੇ।
ਨਹੀਂ, ਹਜੇ ਤੱਕ। ਇਹਦਾ ਮੇਨ ਕੰਮ ਜਿਹੜਾ ਹੈ ਉਹ ਸਾਰਾ ਤੁਹਾਨੂੰ ਮੈਂ ਦੱਸਤਾ ਹੈ। ਇਹਦੀ ਨਿਸ਼ਾਨਦੇਹੀ ਦੇ ਬੇਸਿਸ ਤੇ, ਇਹਦੇ ਖੁਲਾਸਿਆਂ ਦੇ ਬੇਸਿਸ ਤੇ ਹੀ ਆਹ ਸਾਰਾ ਜਿਹੜਾ ਨੈਟਵਰਕ ਹੈ ਡਰੱਗਸ ਦਾ ਤੇ ਡਰੱਗ ਮਨੀ ਦਾ, ਉਹ ਸਾਰਾ ਡਿਸਕਲੋਜ਼ ਹੋਇਆ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬੰਦੇ ਜਿਹੜੇ ਇਹਦੇ ਇਨਵੋਲਵ ਹੈਗੇ ਨੇ ਇਹਦੇ ਨਾਲ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰਾਂਗੇ।